ਹੁਣ ਭੇਂਡ ਬੱਕਰੀਆਂ ਨਹੀਂ ਜਿਹੜੀਆਂ ਸਮਝੌਤੇ ਕਰਦੀਆਂ, ਗਿੱਟ ਮਿੱਟ ਗਿੱਟ ਮਿੱਟ ਗਿੱਟ ਮਿੱਟ ਗਿੱਟ ਮਿੱਟ। ਪਚੱਤਰ ਤੇਰੀ ਤੇ ਪੱਚੀ ਮੇਰੀ। ਨਿਰੋਲ ਕਾਂਗਰਸ ਖੜੀ ਕਰਨੀ ਹੈ, ਸ਼ੇਰਾਂ ਦੀ ਜਮਾਤ ਖੜੀ ਕਰਨੀ ਹੈ, ਨੈਤਿਕਤਾ ਵਾਲੀ ਕਾਂਗਰਸ ਖੜੀ ਕਰਨੀ ਹੈ, ਇਮਾਨਦਾਰ ਕਾਂਗਰਸ ਖੜੀ ਕਰਨੀ ਹੈ। ਔਰ ਕਾਂਗਰਸ ਕਾਂਗਰਸ ਭੇਡ ਬੱਕਰੀਆਂ ਨਹੀਂ, ਬੱਬਰ ਸ਼ੇਰ ਖੜੇ ਕਰਨੇ ਆ, ਬੱਬਰ ਸ਼ੇਰ।
ਇੱਧਰ ਨੂੰ ਹੋ ਜਾ ਮਾੜਾ ਜਿਹਾ।
ਸਿੱਧੂ ਕੋਈ ਬੇਪੈਂਦੀ ਦਾ ਲੋਟਾ ਨਹੀਂ। Bhagwant Mann ਜਿਹੜਾ ਚੁਟਕਲੇ ਸੁਣਾ ਕੇ ਚਲਾ ਜੂ, ਲੋਕਾਂ ਦਾ ਬੇਵਕੂਫ ਬਣਾ ਕੇ ਚਲਾ ਜੂ।
ਚੋਰ ਭਗਵੰਤ,
Navjot Singh Sidhu ਗੁਰੂ ਦਾ ਸਿੱਖ ਹੈ, ਜਿੱਥੇ ਜ਼ਬਾਨ ਦੇ ਦੀ, ਜਿੱਥੇ ਖੜ ਗਿਆ ਰਾਹੁਲ ਗਾਂਧੀ ਨਾਲ, ਉੱਥੋਂ ਫਿਰ ਅੰਗਦ ਦਾ ਪੈਰ ਹੈ, ਹਿਲਦਾ ਨਹੀਂ। ਤੁਸੀਂ ਤੁਸੀਂ ਲੱਖ ਬਦਨਾਮੀਆਂ ਕਰੋ, ਤੁਸੀਂ ਲੱਖ ਅਫਵਾਹਾਂ ਉਡਾਓ, ਉਹ ਸਿੱਧੂ ਕਾਂਗਰਸੀ ਸੀ, ਸਿੱਧੂ ਕਾਂਗਰਸੀ ਹੈ ਤੇ ਸਿੱਧੂ ਕਾਂਗਰਸੀ ਮਰੂਗਾ। ਆਹ ਨਿਰੋਲ ਕਾਂਗਰਸ ਖੜੀ ਹੈ ਤੇ ਕਿਉਂ ਲੜਦੇ ਆ? ਕਿਉਂ ਵੀਹ ਵੀਹ ਕਰੋੜ ਰੁਪਈਆ ਸਾਲ ਛੱਡਿਆ? ਕਿਉਂ ਉਹਦੇ ਤੇ ਆ ਕੇ? ਸਿਰਫ ਇਸ ਖਾਤਰ ਵੀ Punjab ਦੇ ਲੋਕਾਂ ਦੀ ਆਸ, Punjab ਦੇ ਲੋਕਾਂ ਦਾ ਵਿਸ਼ਵਾਸ ਟੁੱਟਣ ਨਹੀਂ ਦੇਣਾ। ਮਰਦਿਆਂ ਮਰ ਜਾਈਏ, ਢਹਿੰਦਿਆਂ ਢਹਿ ਜਾਈਏ, ਵਿਕਦਾ ਕੁਛ ਵਿਕ ਜੇ, ਤਸ਼ੱਦਦ ਕਰ ਲੋ, ਜੇਲ੍ਹਾਂ 'ਚ ਸਿੱਟ ਲੋ, ਲੇਕਿਨ ਇਹ ਸਿੱਖ ਕੌਮ ਹੈ, ਇਹ ਨਜ਼ਰਾਂ ਨਹੀਂ ਬਣੀਆਂ ਝੁਕਣ ਵਾਸਤੇ, ਇਹ ਤੇ ਬਣੀਆਂ ਨੇ ਸ਼ਹੀਦੀਆਂ ਤੇ ਖੁਮਾਰੀਆਂ ਦੇ ਲਈ। ਉਥੋਂ ਕੰਮਾਂ ਵਾਸਤੇ ਸਾਡੇ ਸਿਰ ਬਣੇ ਜਾਂ ਆਰੀਆਂ ਦੇ ਲਈ ਤੇ ਜਾਂ ਸਰਦਾਰੀਆਂ ਦੇ।